ਜੀ, ਕੱਲ ਰਾਤ ਮਿਤੀ 21/8/2025 ਨੂੰ ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀਗੀ ਕਿ ਇੱਕ ਟਰੱਕ ਨੰਬਰੀ PB02BL9877 600 ਬੋਰੀਆਂ ਜਿਹੜੀਆਂ ਯੂਰੀਆ ਦੀਆਂ ਹੈਗੀਆਂ, ਉਹ ਕਿਤੇ ਅਨਲੋਡਿੰਗ ਕਰ ਰਿਹਾ ਸੀਗਾ ਗੈਰ ਕਾਨੂੰਨੀ ਤਰੀਕੇ ਨਾਲ। ਤੇ ਮੌਕੇ ਤੇ ਸਾਡੀ ਟੀਮ ਉੱਥੇ ਪਹੁੰਚੀ ਤੇ ਜਿਹੜੇ ਸੰਬੰਧਿਤ ਵਿਭਾਗ, ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਇੰਸਪੈਕਟਰ ਸੀਗੇ, ਉਹ ਵੀ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਸੀਡੈਂਟ ਸੀਗਾ, ਇਹ ਸੱਚ ਸਾਬਿਤ ਹੋਇਆ। ਤੇ ਉੱਥੋਂ ਜਿਹੜੀਆਂ ਸੀਗੀਆਂ, ਉਸ ਬੰਦੇ ਨੇ ਜਿਹੜਾ ਟਰੱਕ ਜਿਹੜਾ ਸੀਗਾ ਪਹਿਲਾਂ ਭਜਾ ਲਿਆ ਸੀਗਾ ਤੇ ਸਾਡੀ ਪੀਸੀਆਰ ਟੀਮ ਨੇ ਉਹਨੂੰ ਚੇਸ ਕਰਦੇ ਹੋਏ ਉਹਨੂੰ ਰਾਮ ਤੀਰਥ ਰੋਡ ਜਿਹੜਾ ਹੈਗਾ ਉੱਥੋਂ ਕਾਬੂ ਕਰਕੇ ਵਾਪਸ ਥਾਣੇ ਲੈ ਕੇ ਆਏ। ਤੇ ਸਾਨੂੰ ਜਿਹੜੇ ਹੈਗੇ ਆ ਟਰੱਕ ਵਿੱਚੋਂ ਜਿਹੜੀਆਂ ਹੈਗੀਆਂ 536 ਬੋਰੀਆਂ ਟਰੱਕ ਤੋਂ ਤੇ 64 ਬੋਰੀਆਂ ਜਿੱਥੇ ਉਹਨੇ ਮਤਲਬ ਇਲੀਗਲ ਤੌਰ ਨਾਲ ਜਿਹੜੀਆਂ ਲਾਈਆਂ ਸੀਗੀਆਂ, ਉਹ ਕਾਬੂ। ਇਹਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕਿ ਇੱਕ ਸਕੈਮ ਹੈਗਾ ਹੈ, ਕਿਉਂਕਿ ਜਿਹੜਾ ਯੂਰੀਆ ਦੀ ਤੁਹਾਨੂੰ ਪਤਾ ਸ਼ਾਰਟੇਜ ਬਹੁਤ ਹੈਗੀ ਹੈ, ਜਿਹੜਾ ਇਹਨੂੰ ਬੜੇ ਹੀ ਕੰਟਰੋਲ ਤਰੀਕੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਤੇ ਜਿਹੜਾ ਹੈਗਾ ਕੋਆਪਰੇਟਿਵ ਅਦਾਰਿਆਂ ਨੂੰ ਦਿੱਤਾ ਜਾਂਦਾ ਹੈਗਾ ਆ। ਤੇ ਇਹ ਹੁਣ ਜਿਹੜੀ ਤਫਤੀਸ਼ ਹੈਗੀ ਹੈ, ਇਹਨੂੰ ਬੜੀ ਹੀ ਡੂੰਘਾਈ ਨਾਲ ਆਪਾਂ ਕਰਾਂਗੇ ਤੇ ਜਿਹੜੇ ਵੀ ਇਹ 'ਚ ਇਨਵੋਲਵਮੈਂਟ ਹੋਊਗੀ, ਉਹਨੂੰ ਆਪਾਂ ਸਖਤ ਕਾਰਵਾਈ ਕਰਾਂਗੇ। ਇਹਦੇ ਵਿੱਚ ਇੱਕ ਗੱਲ ਹੋਰ ਬੜੀ ਮਤਲਬ ਕਿ ਦੇਖਣ ਵਾਲੀ ਹੈਗੀ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ, ਉਹਨਾਂ ਨੂੰ ਬੜੀ ਹੀ ਮਤਲਬ ਕਿੱਲਤ ਆਂਦੀ ਹੈਗੀ ਆ ਯੂਰੀਆ ਦੀ, ਕਿਉਂਕਿ ਉਹਨਾਂ ਨੂੰ ਜਦੋਂ ਪੱਠੇ ਬੀਜਦੇ ਜਾਂ ਫਸਲ ਬੀਜਦੇ ਹੈਗੇ ਆ, ਉਹਨਾਂ ਨੂੰ ਯੂਰੀਆ ਜਿਹੜਾ ਹੈਗਾ ਸਹੀ ਮਾਤਰਾ ਵਿੱਚ ਉਹਨਾਂ ਨੂੰ ਉਪਲਬਧ ਨਹੀਂ ਹੋ ਪਾਉਂਦਾ। ਤੇ ਉਹ ਜਿਹੜੀ ਸਾਈਫਨਿੰਗ ਹੋ ਰਹੀ ਹੈ, ਜਿਹੜੀ ਉਹ ਉੱਥੋਂ ਇਲੀਗਲ ਤੌਰ ਤੇ ਉਹਦਾ ਜਿਹੜੀ ਸਮਗਲਿੰਗ ਹੋ ਰਹੀ ਹੈ ਆਪਾਂ ਕਹਿ ਲਈਏ, ਉਸ ਚੀਜ਼ ਤੇ ਹੁਣ ਆਪਾਂ ਰੋਕ ਲਾਵਾਂਗੇ ਤੇ ਇਹਨੂੰ ਬੜੀ ਹੀ ਡੂੰਘਾਈ ਤੱਕ ਇਹਨੂੰ ਅੱਗੇ ਲੈ ਕੇ ਜਾਵਾਂਗੇ।